ਇੱਕ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ, ਸ਼ਿਕਵਾ, ਸ਼ਿਕਾਇਤ ਇਹ ਹੈ ਕਿ National Media ਇਸ ਤਰਾਸਦੀ ਨੂੰ, ਇਸ ਟ੍ਰੈਜੇਡੀ ਨੂੰ ਕਵਰ ਹੀ ਨਹੀਂ ਕਰ ਰਿਹਾ। ਉੱਥੇ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਕਿਉਂ ਆਪਾਂ ਸੋਚਦੇ ਹਾਂ ਕਿ ਉਹ ਕਵਰ ਕਰੇ? ਉਹਨਾਂ ਦੇ ਮਨ 'ਚ ਇਹ ਹੈ ਕਿ ਜੇ ਸਾਡੇ ਕੁਝ ਲੱਗਦੇ ਨਹੀਂ ਜਾਂ ਨਹੀਂ ਇਦਾਂ ਮਦਦ ਕਰਨਾ ਚਾਹੁੰਦਾ National Media. ਤੇ ਮੈਂ ਇੱਕ ਕਹਾਵਤ ਦੱਸਣ ਲੱਗਾ, ਹਿੰਦੀ 'ਚ ਵੀ ਬੋਲਾਂਗਾ ਬਾਅਦ 'ਚ, ਕਿ ਜੇ ਮੁਰਗਾ ਬਾਂਗ ਨਹੀਂ ਦੇਗਾ, ਕੁੱਕੜ ਬਾਂਗ ਨਹੀਂ ਦੇਗਾ, ਤਾਂ ਕੀ ਦਿਨ ਨਹੀਂ ਚੜ੍ਹੇਗਾ? हिंदी में अनुवाद ये है कि अगर मुर्गा बांग नहीं देगा तो क्या दिन नहीं चढ़ेगा? कोई नहीं हमारी आवाज उठाएगा तो ये मतलब सब बर्बाद हो जाएगा? नहीं, ये जैसे इस जरखेज जमीन को पानी लग रहा है ना, ये फिर से हरा होके बाहर आएगा ਪੰਜਾਬ। ਤੇ ਮੈਂ ਇਹ ਕਹਿਣਾ ਕਿ ਅਸੀਂ ਕਿਸੇ ਤੇ ਡਿਪੈਂਡ ਨਹੀਂ ਕਰਦੇ, ਕੋਈ ਗੱਲ ਨਹੀਂ, ਮੀਡੀਆ ਦੀ ਪਰਵਾਹ ਨਾ ਕਰੋ। ਸਾਡੀ ਆਵਾਜ਼ ਉਸ ਅਹ, ਰੱਬ ਦੇ ਦੁਆਰੇ ਵੈਸੇ ਹੀ ਪਹੁੰਚਦੀ ਹੈ ਔਰ ਲੋਕਾਂ ਤੱਕ ਪਹੁੰਚ ਰਹੀ, ਸਾਰੇ ਦੁਨੀਆ ਬੋਲ ਰਹੀ ਹੈ ਤੁਹਾਡੇ ਬਾਰੇ। ਔਰ ਦੂਸਰਾ, ਅ, ਲੋਕਾਂ ਨੂੰ ਇਹ ਵੀ ਸ਼ਿਕਾਇਤ ਹੈਗੀ ਹੈ ਕਿ ਅ, ਜਿਹੜੇ ਅਸੀਂ ਬਾਕੀ ਸੂਬਿਆਂ 'ਚ ਕੋਈ ਪ੍ਰੋਬਲਮ ਆਉਂਦੀ ਤਾਂ ਅਸੀਂ ਭੱਜ ਕੇ ਜਾਂਦੇ ਆ, ਹੋਰ ਸਟੇਟਸ ਵਿੱਚੋਂ ਲੋਕੀ ਸਾਡੇ ਵੱਲ ਨਹੀਂ ਆ ਰਹੇ। ਤੇ ਕਿਉਂ ਆਉਣ ਬਈ? ਹੂੰ ਉਹ ਤੁਹਾਨੂੰ ਰੱਬ ਨੇ ਰਾਜੇ ਬਣਾਇਆ ਹੋਇਆ ਹੈ। ਤੁਹਾਡੀ ਫਿਤਰਤ ਹੈ ਕਿ ਤੁਸੀਂ ਇਦਾਂ ਦੇ ਹੀ ਰਹਿਣਾ ਹੈ, ਤੁਸੀਂ ਮਦਦ ਕਰਨੀ ਹੈ ਲੋਕਾਂ ਦੀ, ਤੁਸੀਂ ਮ- ਸੋਚਦੇ ਹੀ ਨਹੀਂ ਕੋਈ ਮਦਦ ਕਰਨਾ।